ਧਰਮ ਨਾਲ ਜਿਹੜਾ ਆ ਦੁੱਖ ਹੈ ਨਾ ਇਹਦੇ ਵਿੱਚ ਲਗਭਗ ਹਰੇ ਗਰੰਥੀ ਸਿੰਘ ਹੀ ਲੱਗਦਾ ਹੈ ਅੱਜ ਸੋਸ਼ਲ ਮੀਡੀਆ ਦਾ ਜਮਾਨਾ ਹੋ ਗਿਆ ਭਾਵੇਂ ਥੋੜਾ ਸੁਧਾਰ ਆ ਗਿਆ ਪਰ ਫਿਰ ਵੀ ਜਿਹੜੇ ਫੋਕੀਆਂ ਚੌਧਰਾਂ ਦੇ ਆਗੂ ਬਣੇ ਹੁੰਦੇ ਨੇ ਉਹਨਾਂ ਦੇ ਹਾਲਾਤ ਇਹੀ ਨੇ ਕਿ ਗਰੰਥੀ ਸਿੰਘ ਟੁੱਟਿਆ ਜਾਂ ਸਾਈਕਲ ਲਿਆ ਹੋਵੇ ਤੇ ਉਹਦੇ ਪਜਾਮਾ ਜਿਹੜਾ ਉਹਦੇ ਚੈਨ ਚ ਫਸਿਆ ਹੋਵੇ ਤੇ ਆਹ ਵੀਡੀਓ ਬਾਈ ਬਾਈਆਂ ਨੇ ਬਹੁਤ ਸੋਹਣੀ ਬਣਾਈ ਆ ਅਪਰੀਸ਼ੀਏਟ ਕਰਿਓ ਬਹੁਤ ਬਹੁਤ ਸ਼ੇਅਰ ਕਰਿਓ ਵੀਡੀਓ ਨੂੰ ਤੇ ਆਪੋ ਆਪਣੇ ਵਿਚਾਰ ਤੇ ਕਮੈਂਟ ਵੀ ਦਿਓ 60 ਰੁਪਏ ਬਾਬਾ ਜੀ ਲਿਖ ਲਿਓ ਭਾਜੀ ਨਹੀਂ ਨਹੀਂ ਬਾਬਾ ਜੀ ਤੁਹਾਡਾ ਪਿਛਲਾ ਬੜਾ ਖੜਾ ਜੀ ਨਿਆਇਦ ਕੀ ਨਗਦ ਚ ਲੜਾ ਜੀ ਮੈਂ 5 ਤਰੀਕ ਨੂੰ ਦੇ ਜੂਗਾ ਨਹੀਂ ਨਹੀਂ ਬਾਬਾ ਜੀ ਐ ਕੀ ਨਗਦ ਹੈ ਜੀ 60 ਰੁਪਏ ਚਲੋ ਐਂ ਕਰੋ ਇੱਕ ਪੈਕਟ ਦੇ ਦਿਓ ਠੀਕ ਹੈ ਬਾਬਾ ਜੀ ਲਓ ਜੀ कितने पैसे हो गए तीन सौ पैंठ रुपए हो गए जी तीन सौ पैंठ रुपए रुपए दी जी, जी. बहत्तर रुपए दे दो। बहत्तर जी। चलो दे चलो कोई गल ठीक है जी ਹੈਲੋ ਹਾਂ ਭਾਈ 1.5 ਲੱਖ ਮੈਂ 1 ਲੱਖ ਦਾ ਕੱਟਣ ਲੱਗਿਆ ਲੁੱਟੋ ਛਾਈ ਹੈ ਤਾਂ ਅਮਿਤ ਖਸਮਾ ਕਰ ਮੈਂ 1 ਲੱਖ ਆ ਕੱਟਣ ਗਿਆ ਅਗਲਾ ਬੋਲੀ ਹੁਣ ਬਸ ਹਾਜ ਸਿੰਘ ਸਾਹਿਬ ਬਸ ਸੁਣਾ ਬੋਲੀ ਮੈਂ 1 ਲੱਖ ਦਾ ਕੱਟਣ ਲੱਗਿਆ ਬਸ ਠੀਕ ਹੈ ਹਾਜ ਸਿੰਘ ਸਾਹਿਬ ਪ੍ਰਧਾਨ ਸਾਹਿਬ ਮੈਂ ਪਿਛਲੇ ਸਾਲ ਵੀ ਬੇਨਤੀ ਕੀਤੀ ਸੀ ਮੇਰੀ ਤਨਖਾਹ ਵਧਾ ਦਿਓ 6000 ਦੇ ਵਿੱਚ ਗੁਜ਼ਾਰਾ ਨਹੀਂ ਹੁੰਦਾ ਪ੍ਰਧਾਨ ਸਾਹਿਬ ਤਨਖਾਹ ਵਧਾਉਣਾ ਮੇਰੇ ਇਕੱਲੇ ਦਾ ਡਿਸੀਜਨ ਨਹੀਂ ਹੁੰਦਾ ਪੂਰੀ ਕਮੇਟੀ ਫੈਸਲਾ ਲੈਂਦੀ ਹੈ ਅੱਗੇ ਧਾਰਮਿਕ ਸਮਾਗ ਮਾਰ ਹੈ ਕਿੰਨਾ ਖਰਚਾ ਹੈ ਕਿੰਨਾ ਕੰਮ ਕਰਨਾ ਪੈਂਦਾ ਹੈ ਕਿੰਨਾ ਪ੍ਰੈਸ਼ਰ ਹੈ ਸਿੰਘ ਸਾਹਿਬ ਜੇ ਤੁਹਾਡਾ ਗੁਜ਼ਾਰਾ ਨਹੀਂ ਹੁੰਦਾ ਕਿਸੇ ਹੋਰ ਥਾਂ ਦੇਖ ਲਓ ਜੇ ਤੁਸੀਂ ਨਹੀਂ ਕਿਰਤਨ ਕਰੋਗੇ ਕੋਈ ਹੋਰ ਕਰ ਲੇਗਾ ਹੈਲੋ ਕੈਂਟਰਲਾ ਕਿੰਨੇ ਪੈਸੇ ਮੁੰਦਾ ਸੀ ਕੋਇਟਾਂ ਦੀ ਤਰਾਇ ਕਰ ਲਿਓ ਹਾਂ ਕੀ ਹਾਲ ਹੈ ਵੀਰੇ ਉਹ ਕੀ ਹਾਲ ਹੈ ਬਲੇ ਬਸ ਠੀਕ ਠਾਕ ਹੈ ਤੂੰ ਸੁਣਾ ਬਹੁਤ ਵਧੀਆ ਤਾਇਆ ਕਿਦਾਂ ਤਾਇਆ ਠੀਕ ਠਾਕ ਹੈ ਤੇ ਬਾਪੂ ਬਾਪੂ ਵੀ ਠੀਕ ਠਾਕ ਹੈ ਤੂੰ ਕਦੇ ਆਉਂਦਾ ਹੀ ਨਹੀਂ ਯਾਰ ਉਹ ਯਾਰ ਕੀ ਕਰੀਏ ਤੇਰੇ ਸਾਹਮਣੇ ਹੀ ਹੈ ਮਕਾਨ ਦਾ ਕੰਮ ਸ਼ੁਰੂ ਕਰ ਲਿਆ ਕਮਾਂਕਾਰਾਂ ਤੋਂ ਵੇਲ ਨਹੀਂ ਹੈ ਮੈਂ ਨਾ ਤੇਰੇ ਕੋਲ ਇੱਕ ਕੰਮ ਆਇਆ ਸੀ ਵੀਰੇ ਹਾਂ ਦੱਸ ਉਹ ਤੂੰ ਕਹਿੰਦਾ ਸੀ ਨਾ ਕਿ ਤੇਰੇ ਦਫ਼ਤਰ ਦੇ ਵਿੱਚ ਕੋਈ ਪੋਸਟ ਖਾਲੀ ਐ ਹਾਂ ਹਾਂ ਸਿਕਿਉਰਿਟੀ ਗਾਰਡ ਦੀ ਹਾਂ ਹੈ ਕੋਈ ਬੰਦਾ ਮੈਂ ਹੀ ਲੱਗਣਾ ਵੀਰੇ ਉਹ ਭਰਾਵਾ ਤੇਰੇ ਹੱਥ ਬੰਨੇ ਉਹ ਤੈਨੂੰ ਨੀ ਮੈਂ ਸਿਕਿਉਰਿਟੀ ਗਾਰਡ ਲਈ ਰੱਖ ਸਕਦਾ ਲੋਕ ਕੀ ਕਹਿਣਗੇ ਕਿ ਭਰਾ ਮੈਨੇਜਰ ਲੱਗਿਆ ਤੇ ਤਾਏ ਦੇ ਮੁੰਡੇ ਨੂੰ ਸਿਕਿਉਰਿਟੀ ਗਾਰਡ ਰੱਖਿਆ ਹੋਰ ਕੋਈ ਕੰਮ ਐ ਤਾਂ ਦੱਸ ਕੁਝ ਗਾਣਾ ਪੀਣਾ ਨਹੀਂ ਵੀਰੇ ਚੱਲ ਠੀਕ ਐ ਉਹ 700 ਰੁਪਏ ਦਿਹਾੜੀ ਲੈਣੇ ਹੋ 700 ਵਾਲਾ ਕੰਮ ਵੀ ਕਰ ਲਿਆ ਕਰੋ ਆ ਮਸਾਲਾ ਸਾਰਾ ਇਕੱਠਾ ਕਰ ਇਹ ਉੱਥੇ ਦੇ ਕੇ ਆ ਉਹ ਹੈਲੋ ਗੱਲ ਸੁਣੀ ਹਾਂ ਬੋਲੋ ਹਾਂ 1 ਮਿੰਟ ਪਾਜੀ ਪਲਾਟ ਸਾਫ ਕਰਾਣਾ ਸਬਾ ਸੋਗਾ ਇਹਦਾ ਪਲਾਟ ਹੈ ਕਿੰਨੇ ਪੈਸੇ 700 ਰੁਪਏ ਪਾਜੀ ਚੱਲ ਆ ਗਿਆ ਮੈਂ ਓਕੇ 700 ਰੁਪਏ ਪਾਲੇ ਉਹ ਮੈਂ ਤੇਰਾ ਜਮਾਤੀ ਚੰਨਣ ਉਹ ਤੂੰ ਤਾਂ ਪਾਠ ਹੀ ਲੱਗ ਗਿਆ ਸੀਗਾ ਮੈਂ ਵੀਰੇ ਹੁਣ ਪਾਠ ਨਹੀਂ ਕਰਦਾ ਤੁਸੀਂ ਐਂ ਕਰਿਓ ਮੈਨੂੰ 600 ਰੁਪਏ ਦੇ ਦਿਓ ਚੱਲ ਆ ਜਾ